ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਸ਼੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਆਪ ਜੀ ਸੰਗਤ ਗੁਰੂ ਪਾਤਸ਼ਾਹ ਦੇ ਦਰਬਾਰ ਦੀ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ। ਕੱਲ੍ਹ ਤੱਕ ਜੋ ਕਥਾ ਦੇ ਵਿੱਚ ਸਰਵਣ ਕੀਤਾ, ਅਜਾਮਲ ਬੜਾ ਵਿਦਵਾਨ ਔਰ ਰਾਜੇ ਦੇ ਕਥਾਵਾਚਕ ਕੁਲ ਪੁਰੋਹਿਤ ਬ੍ਰਾਹਮਣ ਦਾ ਪੁੱਤਰ, ਬਹੁਤ ਮਾਨ, ਬੜਾ ਸਤਿਕਾਰ, ਪਰ ਕਲਾਵੰਤੀ ਵੇਸ਼ਵਾ ਦੇ ਦੁਆਰੇ ਤੇ ਜਾਂਦਾ ਰਹਿਣ ਕਰਕੇ ਰਾਜੇ ਦਾ ਹੁਕਮ ਹੋ ਗਿਆ ਸ਼ਹਿਰ ਤੋਂ ਬਾਹਰ ਕੱਢਣ ਵਾਸਤੇ, ਔਰ ਸਾਰਾ ਕੁਝ ਉਸ ਤੋਂ ਖੋਹ ਲਿਆ ਗਿਆ। ਇੱਥੋਂ ਤੱਕ ਇਤਿਹਾਸ ਆਪਾਂ ਸਰਵਣ ਕੀਤਾ ਸੀ। ਆਓ ਜੀ, ਅੱਜ ਅੱਗੇ ਸਰਵਣ ਕਰੀਏ। ਰਸਨਾ ਪਵਿੱਤਰ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਜਾਮਲ ਦੀ ਇਸਤਰੀ ਨੇ ਜਦੋਂ ਹੁਕਮ ਸੁਣਿਆ ਤਾਂ ਉਹ ਬਹੁਤ ਦੁਖੀ ਹੋਈ, ਪਰ ਰਾਜੇ ਦਾ ਹੁਕਮ ਟਾਲਣਾ ਵੀ ਔਖਾ ਸੀ। ਨਗਰ ਵਾਸੀ ਵੀ ਹੈਰਾਨ ਹੋਏ, ਪਰ ਅਜਾਮਲ ਨੂੰ ਕੋਈ ਵੀ ਰੋਕ ਨਾ ਸਕਿਆ। ਅਜਾਮਲ ਨੇ ਕਲਾਵੰਤੀ ਨੂੰ ਨਾਲ ਲੈ ਕੇ ਸ਼ਹਿਰੋਂ ਬਾਹਰ ਜਾ ਕੇ ਛੰਨ ਪਾ ਲਈ। ਕਲਾਵੰਤੀ ਦਾ ਸਾਰਾ ਸਮਾਨ ਉੱਥੇ ਪਹੁੰਚ ਗਿਆ। ਗਰੀਬਾਂ ਅਤੇ ਅਛੂਤਾਂ ਵਿੱਚ ਜਾ ਵਸੇ। ਰਾਤ ਦਿਨੇ ਭੋਗ ਵਿਲਾਸ ਕਰਕੇ ਖਚਤ ਹੋ ਗਏ ਤੇ ਚਾਰ ਬੱਚੇ ਵੀ ਹੋ ਗਏ। ਉਹਨਾਂ ਬੱਚਿਆਂ ਲਈ ਅੰਨ ਕੱਪੜੇ ਦੀ ਲੋੜ ਸੀ। ਰਾਜੇ ਦਾ ਹੁਕਮ ਸੀ ਕੋਈ ਮਦਦ ਨਾ ਕਰੇ। ਸਾਰੇ ਹੀ ਉਸ ਨੂੰ ਅਜਾਮਲ ਪਾਪੀ ਕਹਿਣ ਲੱਗ ਪਏ ਤੇ ਅਖੀਰ ਉਹ ਚਿੜੀ ਜਨੌਰ ਆਦਿਕ ਮਾਰ ਕੇ, ਪੰਛੀਆਂ ਨੂੰ ਮਾਰ ਕੇ ਖਾਣ ਲੱਗ ਪਏ, ਨੰਗੇ ਰਹਿਣ ਲੱਗੇ। ਹਾਲਾਤ ਇੰਨੇ ਭੈੜੇ ਹੋ ਗਏ ਕਿ ਉਹ ਪਾਗਲਾਂ ਵਾਂਗ ਖਿਝ ਕੇ ਲੋਕਾਂ ਦੇ ਗਲ ਪੈਣ ਲੱਗਿਆ। ਸਰੀਰ ਰੋਗੀ ਹੋ ਗਿਆ, ਐਸਾ ਰੋਗੀ ਕਿ ਜੀਵਨ ਦੀ ਆਸ਼ਾ ਘਟ ਗਈ।
ਜਦੋਂ ਸਰੀਰ ਐਸਾ ਹੋਇਆ, ਉਸ ਤੋਂ ਪਹਿਲਾਂ ਪਹਿਲਾਂ ਉਹਦੇ ਸੱਤ ਪੁੱਤਰ ਹੋ ਗਏ। ਸੱਤਵੇਂ ਪੁੱਤਰ ਦਾ ਨਾਮ ਨਰਾਇਣ ਰੱਖਿਆ ਗਿਆ। ਜਿਵੇਂ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਪਤਿਤ ਅਜਾਮਲ ਪਾਪ ਕਰ ਜਾਏ ਕਲਾਵਤਨੀ ਦੇ ਰਹਿਆ। ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੈ ਦੁਰਮਤ ਦਹਿਆ। ਬਿਰਥਾ ਜਨਮ ਗਵਾਏ ਅਨ ਭਵ ਜਲ ਅੰਦਰ ਫਿਰਦਾ ਵਹਿਆ। ਛੇ ਪੁੱਤ ਜਾਏ ਵੇਸਵਾ ਪਾਪਾਂ ਦਾ ਫਲ ਇੱਛੇ ਲਹਿਆ। ਪੁੱਤ ਉਪੰਨਾ ਸਤਵਾਂ ਨਾਉ ਧਰਨੋ ਚਿੱਤ ਉਮਹਿਆ। ਗੁਰੂ ਦੁਆਰੈ ਜਾਏ ਕੈ ਗੁਰਮੁਖ ਨਾਉ ਨਾਰਾਇਣ ਕਹਿਆ। ਉਸਨੇ ਸੱਤਵੇਂ ਪੁੱਤਰ ਦਾ ਨਾਮ ਨਾਰਾਇਣ ਰੱਖ ਲਿਆ। ਦੁਖੀ ਹੋਣ ਲੱਗਿਆ। ਉਹ ਪਾਪਾਂ ਤੇ ਦੁੱਖਾਂ ਦਾ ਇੱਕ ਪੁਤਲਾ ਬਣ ਗਿਆ। ਉਹ ਸਵੇਰੇ ਜੰਗਲ ਨੂੰ ਚਲਿਆ ਜਾਂਦਾ ਤੇ ਸ਼ਾਮ ਨੂੰ ਸ਼ਿਕਾਰ ਕਰਕੇ ਮੁੜ ਆਉਂਦਾ। ਕਲਾਵੰਤੀ ਵੀ ਹੁਣ ਭਾਰੀ ਗ੍ਰਸਤਣ ਸੀ, ਸੱਤਾਂ ਬੱਚਿਆਂ ਦੀ ਮਾਂ ਸੀ। ਉਮਰ ਵੀ ਢਲ ਗਈ, ਰੂਪ ਵੀ ਢਲ ਗਿਆ। ਉਹ ਦੁਖੀ ਹੋਣ ਲੱਗੀ। ਇਸਤਰੀ ਪੁਰਸ਼ ਦਾ ਸੁਭਾਅ ਹੈ ਕਿ ਜਦੋਂ ਦੁੱਖ ਕਸ਼ਟ ਤਨ ਨੂੰ ਆਉਂਦਾ ਹੈ ਤਾਂ ਉਸ ਨੂੰ ਰੱਬ ਯਾਦ ਆਉਂਦਾ ਹੈ। ਕਲਾਵੰਤੀ ਨੂੰ ਪਛਤਾਵਾ ਲੱਗਿਆ ਕਿ ਉਸਨੇ ਇੱਕ ਬ੍ਰਾਹਮਣ ਦਾ ਜੀਵਨ ਨਸ਼ਟ ਕੀਤਾ ਤੇ ਆਪ ਦਾ ਵੀ ਕਰ ਲਿਆ। ਮੈਂ ਪਾਪਣ ਬਣ ਗਈ। ਜੇ ਰਾਜੇ ਪਾਸੋਂ ਖਿਮਾ ਮੰਗ ਲੈਂਦੀ ਤਾਂ ਇੰਨਾ ਕਸ਼ਟ ਨਾ ਪਾਉਂਦੀ। ਝੁੱਗੀ ਦੇ ਕੋਲੋਂ ਲੰਘਦੇ ਸਾਧੂਆਂ ਸੰਤਾਂ ਵੱਲ ਤੱਕਦੀ ਰਹਿੰਦੀ। ਇੱਕ ਦਿਨ ਕੁਦਰਤ ਐਸਾ ਸਬੱਬ ਬਣਿਆ ਕਿ ਦੋ ਸਾਧੂ ਉਹਦੀ ਝੁੱਗੀ ਦੇ ਕੋਲ ਠਹਿਰ ਗਏ। ਉਹ ਮਹਾਂਪੁਰਖ ਬੜੇ ਸਿਆਣੇ ਸਨ, ਭਗਵਾਨ ਰੂਪ ਸਨ, ਪਰ ਕਲਾਵੰਤੀ ਦੇ ਕੋਲ ਕੁਝ ਨਹੀਂ ਸੀ ਜੋ ਉਹਨਾਂ ਨੂੰ ਖਾਣ ਵਾਸਤੇ ਦੇ ਦਿੰਦੀ। ਉਹ ਤਾਂ ਵੈਸ਼ਨੋ ਸਾਧੂ ਸੀ। ਅਜਾਮਲ ਸ਼ਾਮ ਨੂੰ ਵਾਪਸ ਮੁੜਿਆ ਜੰਗਲ ਦੇ ਵਿੱਚੋਂ। ਉਹ ਚਿੜੀਆਂ, ਬਟੇਰੇ, ਕਬੂਤਰ ਆਦਿ ਮਾਰ ਕੇ ਲੈ ਕੇ ਆਇਆ। ਤਾਂ ਕਲਾਵੰਤੀ ਨੇ ਉਸ ਦਿਨ ਉਸ ਨੂੰ ਬਣਾਉਣ ਨਾ ਦਿੱਤੇ, ਵੀ ਮਾਸ ਰਿੰਨ੍ਹਣ ਨਾ ਦਿੱਤਾ ਉਸ ਨੂੰ। ਉਸਨੇ ਆਖਿਆ, ਹੇ ਪਤੀ ਦੇਵ, ਅੱਗੇ ਹੀ ਪਤਾ ਨਹੀਂ ਕਿਸ ਕੁਕਰਮ ਦੇ ਬਦਲੇ ਇਹ ਦਸ਼ਾ ਹੋਈ ਹੈ। ਅਸਾਂ ਨੂੰ ਅੱਜ ਮਾਸ ਨਹੀਂ ਭੁੰਨਣਾ ਚਾਹੀਦਾ। ਸਾਧੂ ਵੈਸ਼ਨੋ ਹੈ, ਹੋ ਸਕਦਾ ਹੈ ਕੋਈ ਚੰਗਾ ਬਚਨ ਕਰ ਜਾਣ ਤਾਂ ਸਾਡੇ ਜੀਵਨ ਵਿੱਚ ਕੋਈ ਸੁੱਖ ਦੀ ਘੜੀ ਆ ਜਾਵੇ। ਸੁਣਿਆ ਹੈ ਸਾਧੂ ਭਗਵਾਨ ਦੇ ਭਗਤ ਹੁੰਦੇ ਐ, ਉਹਨਾਂ ਦਾ ਕੀਤਾ ਹੋਇਆ ਬਚਨ ਸੁੱਖ ਦੇ ਦਿੰਦਾ ਹੈ। ਅਜਾਮਲ ਨੇ ਕਿਹਾ, ਹੇ ਪਿਆਰੀ, ਬਾਤ ਤਾਂ ਤੇਰੀ ਠੀਕ ਹੈ, ਪਰ ਅਸੀਂ ਕੀ ਆਖੀਏ, ਕੀ ਖਾਈਏ ਆਪ, ਇਹਨਾਂ ਨੂੰ ਕੀ ਦਈਏ? ਮਹਿਮਾਨ ਹਨ, ਘਰ ਆਏ ਅਤਿਥੀ ਨੂੰ ਭੋਜਨ ਨਾ ਦੇਣਾ ਵੀ ਇਹ ਤਾਂ ਘੋਰ ਪਾਪ ਹੈ। ਵੀ ਘਰ ਵਿੱਚ ਕੋਈ ਆਇਆ ਹੋਵੇ, ਉਹਨੂੰ ਭੋਜਨ ਨਾ ਦਈਏ ਆਪਾਂ, ਇਹ ਵੀ ਇੱਕ ਬਹੁਤ ਵੱਡਾ ਪਾਪ ਹੈ। ਕਲਾਵੰਤੀ ਕਹਿਣ ਲੱਗੀ, ਇਹ ਗੱਲ ਵੀ ਠੀਕ ਹੈ, ਇਹਨਾਂ ਨੂੰ ਕੀ ਦਈਏ ਖਾਣ ਨੂੰ? ਸੋਚਦੀ ਰਹੀ, ਫਿਰ ਕਹਿਣ ਲੱਗੀ, ਹਾਂ, ਕੁਝ ਦਾਣੇ ਹਨ ਭੁੱਜੇ ਹੋਏ ਤੇ ਥੋੜ੍ਹਾ ਜਿਹਾ ਗੁੜ ਵੀ ਹੈਗਾ, ਉਹ ਵੰਡ ਦਈਏ। ਆਪ ਵੀ ਆਪਾਂ ਮੁੱਠੀ ਮੁੱਠੀ ਚੱਬ ਕੇ ਸਬਰ ਸੰਤੋਖ ਨਾਲ ਰਾਤ ਕੱਟ ਲਓ, ਸਵੇਰੇ ਜੋ ਹੋਵੇਗੀ ਦੇਖੀ ਜਾਏਗੀ। ਅਜਾਮਲ ਨੇ ਕਿਹਾ, ਗੱਲ ਤੁਹਾਡੀ ਠੀਕ ਹੈ, ਐਸਾ ਹੀ ਕਰੋ। ਸੋ ਪਤੀ ਪਤਨੀ ਨੇ ਵਿਚਾਰ ਕਰਕੇ ਭੁੱਜੇ ਹੋਏ ਦਾਣੇ ਤੇ ਗੁੜ ਸਾਧੂਆਂ ਨੂੰ ਦੇ ਦਿੱਤਾ ਤੇ ਬੇਨਤੀ ਕੀਤੀ, ਮਹਾਰਾਜ, ਸਾਡੇ ਕੋਲ ਇਹ ਕੁਝ ਹੀ ਹੈ, ਅਸੀਂ ਗਰੀਬ ਹਾਂ ਤੇ ਪਾਪੀ ਵੀ ਹਾਂ, ਕਿਰਪਾ ਕਰੋ, ਦਇਆ ਕਰੋ। ਹੇ ਮਹਾਰਾਜ, ਸਾਡੀ ਇਸ ਸੇਵਾ ਬਦਲੇ ਭਗਵਾਨ ਅੱਗੇ ਸਾਡੀ ਅਰਦਾਸ ਕਰੋ, ਕਿਉਂਕਿ ਤਕਲੀਫ ਬਹੁਤ ਹੈ ਜੀਵਨ 'ਚ, ਕਸ਼ਟ ਬਹੁਤ ਹੈ। ਕਿੱਥੇ ਤਾਂ ਅਜਾਮਲ ਰਾਜੇ ਦੇ ਦਰਬਾਰ ਵਿੱਚ ਕਥਾ ਕਰਦਾ ਸੀ, ਰਾਜਾ, ਮੰਤਰੀ, ਵਜ਼ੀਰ ਸਭ ਉਹਦੇ ਚਰਨਾਂ ਤੇ ਨਮਸਕਾਰ ਕਰਦੇ ਸੀ। ਬੜੇ ਸੁੰਦਰ ਮਹਿਲਾਂ ਵਿੱਚ ਰਹਿੰਦਾ ਸੀ, 36 ਪ੍ਰਕਾਰ ਦੇ ਪਦਾਰਥ ਛਕਣ ਨੂੰ ਮਿਲਦੇ ਸੀ, ਮਾਨ ਇੱਜ਼ਤ ਬਹੁਤ ਸੀ। ਕਿੱਥੇ ਹੁਣ ਨਗਰ ਵਿੱਚੋਂ, ਸ਼ਹਿਰ ਵਿੱਚੋਂ ਬਾਹਰ ਕੱਢ ਦਿੱਤਾ, ਦੇਸ਼ ਨਿਕਾਲਾ ਦੇਤਾ। ਰਾਜੇ ਨੇ ਹੁਕਮ ਦੇਤਾ, ਕੋਈ ਇਹਦੇ ਨਾਲ ਵਰਤੇ ਨਾ, ਕੋਈ ਇਹਦੀ ਮਦਦ ਨਾ ਕਰੇ। ਖਾਣ ਪੀਣ ਨੂੰ ਕੁਝ ਹੈ ਨਹੀਂ, ਕੱਖਾਂ ਕਾਨਿਆਂ ਦੀ ਛੱਪਰੀ ਪਾਈ ਆ। 36 ਪ੍ਰਕਾਰ ਦੇ ਪਦਾਰਥ ਖਾਣ ਵਾਲਾ ਹੁਣ ਰੋਜ਼ਾਨਾ ਹੀ ਜੰਗਲ ਵਿੱਚ ਜਾ ਕੇ ਚਿੜੀਆਂ ਜਨੌਰ ਮਾਰ ਕੇ ਲਿਆਉਂਦਾ ਪਹਿਲਾਂ, ਫਿਰ ਉਹਨਾਂ ਦਾ ਮਾਸ ਰਿੰਨ੍ਹ ਕੇ ਖਾਂਦਾ ਹੈ, ਕਿਉਂਕਿ ਹੋਰ ਕੁਝ ਹੈ ਨਹੀਂ। ਤੇ ਬਹੁਤ ਤਕਲੀਫ ਦੇ ਵਿੱਚ ਹੈ, ਸਰੀਰ ਨੂੰ ਰੋਗ ਵੀ ਚਿੰਬੜ ਗਏ, ਕਿਉਂਕਿ ਇੱਕ ਤਾਂ ਖੁਰਾਕ ਘਟ ਗਈ, ਦੂਸਰਾ ਇੱਜ਼ਤ ਮਾਨ ਖਤਮ ਹੋ ਗਿਆ ਤੇ ਚਿੰਤਾ ਲੱਗ ਗਈ ਮਨ ਵਿੱਚ। ਚਿੰਤਾ ਚਿਖਾ ਬਰਾਬਰ ਹੁੰਦੀ ਹੈ, ਸਿਆਣਿਆਂ ਦੀ ਕਹਾਵਤ ਹੈ। ਜਿਹੜੇ ਬੰਦੇ ਨੂੰ ਚਿੰਤਾ ਲੱਗ ਜਾਵੇ, ਭਾਵੇਂ ਉਸ ਨੂੰ ਘਿਓ ਵਿੱਚ ਗੱਡ ਦਿੱਤਾ ਜਾਵੇ, ਉਹ ਬੰਦਾ ਫੁਰਨੋਂ ਹਟ ਜਾਂਦਾ ਹੈ। ਇਸ ਕਰਕੇ ਬਹੁਤ ਔਖੇ ਆ। ਤੇ ਜਦੋਂ ਮਨੁੱਖ ਬੜਾ ਔਖਾ ਹੋਵੇ ਦੁੱਖ ਦੇ ਸਮੇਂ, ਜਿਵੇਂ ਬਾਣੀ ਵਿੱਚ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਚਨ ਕਿਹਾ, ਆਸਾ ਜੀ ਦੀ ਵਾਰ ਦਾ 12ਵਾਂ ਸ਼ਲੋਕ ਆ, ਤੇ ਸ਼ਾਮ ਨੂੰ ਜਦੋਂ ਰਹਿਰਾਸ ਸਾਹਿਬ ਪੜ੍ਹੀਦੀ ਆ, ਉੱਥੇ ਵੀ ਪਹਿਲਾ ਸ਼ਬਦ ਆਉਂਦਾ ਹੈ। ਮਹਾਰਾਜ ਕਹਿੰਦੇ, ਦੁੱਖ ਦਾਰੂ। ਜਦੋਂ ਕੋਈ ਬੰਦਾ ਦੁੱਖ ਵਿੱਚ ਹੁੰਦਾ ਹੈ, ਕਹਿੰਦੇ ਦੁੱਖ ਉਸ ਦੀ ਦਾਰੂ ਬਣ ਜਾਂਦਾ ਹੈ। ਕਿਵੇਂ ਬਣਦਾ ਹੈ? ਵੀ ਦੁਖੀ ਹੋਇਆ ਬੰਦਾ ਫਿਰ ਰੱਬ ਨੂੰ ਚੇਤੇ ਕਰਦਾ, ਰੱਬ ਦੇ ਪਿਆਰਿਆਂ ਦੀ ਸ਼ਰਨ ਜਾਂਦਾ ਹੈ, ਸਾਧੂਆਂ ਸੰਤਾਂ ਦੇ ਚਰਨਾਂ ਦੇ ਵਿੱਚ ਨਮਸਕਾਰਾਂ ਕਰਦਾ ਹੈ, ਸੇਵਾ 'ਚ ਲੱਗਦਾ ਹੈ, ਆਪਦੇ ਪਾਪਾਂ ਦਾ ਪ੍ਰਾਸ਼ਚਿਤ ਕਰਦਾ ਹੈ, ਬਸ ਫਿਰ ਕਿਰਪਾ ਹੋ ਜਾਂਦੀ ਹੈ, ਦੁੱਖ ਦਾਰੂ ਬਣ ਜਾਂਦਾ ਹੈ। ਸੋ ਅੱਜ ਅਜਾਮਲ ਕਹਿੰਦਾ, ਸਾਡੀ ਇਸ ਸੇਵਾ ਦੇ ਬਦਲੇ ਭਗਵਾਨ ਅੱਗੇ ਅਰਦਾਸ ਕਰੋ। ਭਗਵਾਨ ਰੂਪ ਸਾਧੂ ਨੇ ਬਚਨ ਕੀਤਾ, ਹੇ ਅਜਾਮਲ, ਸਾਨੂੰ ਸਭ ਪਤਾ ਲੱਗ ਗਿਆ, ਆਪ ਬ੍ਰਾਹਮਣ ਦੇ ਪੁੱਤਰ ਹੀ ਵਾਸ਼ਨਾ ਦੀ ਅਗਨੀ ਨੇ ਆਪ ਦੀ ਅਕਲ ਸਭ ਭਸਮ ਕਰ ਦਿੱਤੀ। ਠੀਕ ਹੈ, ਪਰ ਛੇਤੀ ਹੀ ਤੁਹਾਡੀ ਕਲਿਆਣ ਹੋਏਗੀ। ਤੁਹਾਡਾ ਜੋ ਸਭ ਤੋਂ ਛੋਟਾ ਪੁੱਤਰ ਹੈ, ਜਿਸ ਦਾ ਅੱਗੇ ਜਨਮ ਹੋਏਗਾ, ਉਦੋਂ ਤੱਕ ਛੇ ਪੁੱਤਰਾਂ ਦਾ ਜਨਮ ਹੋ ਚੁੱਕਿਆ ਸੀ। ਇੱਕ ਬੱਚਾ ਕਲਾਵੰਤੀ ਦੀ ਕੁੱਖ ਵਿੱਚ ਪਲ ਰਿਹਾ ਸੀ। ਤੁਸੀਂ ਉਸ ਪੁੱਤਰ ਦਾ ਨਾਮ ਨਰਾਇਣ ਰੱਖਣਾ।
ਇਹ ਭਗਵਾਨ ਦੀ ਪ੍ਰੇਰਣਾ ਹੋਏਗੀ। ਇਸ ਨਾਲ ਪਿਆਰ ਕਰਨਾ, ਨਾਰਾਇਣ ਨਾਰਾਇਣ ਪੁਕਾਰਦੇ ਰਹਿਣਾ। ਇੱਕ ਦਿਨ ਜ਼ਰੂਰ ਹੀ ਨਾਰਾਇਣ ਤੁਸਾਂ ਦੀ ਪੁਕਾਰ ਸੁਣ ਲਵੇਗਾ। ਸਾਧੂ ਬਚਨ ਕਰਕੇ ਸਵੇਰੇ ਚੱਲਦੇ ਬਣੇ। ਅਜਾਮਲ ਅਤੇ ਕਲਾਵੰਤੀ ਸੁੱਖ ਦੀ ਉਮੀਦ ਵਿੱਚ ਜਿਉਣ ਲੱਗੇ। ਕੁਝ ਸਮੇਂ ਬਾਅਦ ਪੁੱਤਰ ਦਾ ਜਨਮ ਹੋਇਆ। ਖੁਸ਼ੀ ਨਾਲ ਨਾਮ ਨਾਰਾਇਣ ਰੱਖਿਆ। ਬਹੁਤ ਪਿਆਰ ਕਰਿਆ ਕਰੇ ਆਪਣੇ ਪੁੱਤਰ ਨੂੰ। ਕਿਉਂ? ਕਿਉਂਕਿ ਇਹਨੂੰ ਲੱਗਦਾ ਸੀ ਵੀ ਇਸ ਪੁੱਤਰ ਤੋਂ ਮੇਰੀ ਕਲਿਆਣ ਹੋਣੀ ਆ। ਮਨੁੱਖ ਨੂੰ ਜਿਹੜੀ ਚੀਜ਼ ਇਹ ਲੱਗਦੀ ਹੋਵੇ ਕਿ ਇਹਦੇ ਵਿੱਚੋਂ ਮੈਨੂੰ ਸੁੱਖ ਮਿਲਣਾ ਹੈ, ਤੇ ਮਨੁੱਖ ਉਸ ਚੀਜ਼ ਨਾਲ ਪਿਆਰ ਕਰਦਾ ਹੈ, ਭਾਵੇਂ ਉਹ ਕੋਈ ਆਮ ਚੀਜ਼ ਵਸਤੂ ਹੋਵੇ ਤੇ ਭਾਵੇਂ ਧੀ ਪੁੱਤਰ ਜਾਂ ਰਿਸ਼ਤੇਦਾਰ ਹੋਵੇ। ਸੋ ਬੜਾ ਪਿਆਰ ਕਰਦਾ ਹੈ। ਬੱਚਾ ਥੋੜ੍ਹਾ ਵੱਡਾ ਹੁੰਦਾ ਗਿਆ, ਮੋਹ ਕਰਿਆ ਕਰੇ, ਆਖਿਆ ਕਰੇ, ਪੁੱਤਰ ਨਰੈਣ, ਆ ਬੇਟਾ ਨਰੈਣ, ਰੋਟੀ ਖਾਓ, ਦੁੱਧ ਪੀਓ। ਐਸੀਆਂ ਬਾਤਾਂ ਲੱਗਿਆ ਕਰਨ। ਉਸ ਦੀਆਂ ਬਾਤਾਂ ਉਸ ਦੇ ਮਨ ਨੂੰ ਸ਼ਾਂਤੀ ਦੇਣ ਲੱਗੀਆਂ। ਕੁਝ ਐਸੀ ਪ੍ਰਭੂ ਦੀ ਲੀਲਾ ਹੋਈ ਕਿ ਜਦੋਂ ਉਹ ਸ਼ਿਕਾਰ ਮਾਰਨ ਜਾਂਦਾ, ਮੁੜ ਕੇ ਆਉਂਦਾ, ਤਾਂ ਮਾਰਿਆ ਹੋਇਆ ਸ਼ਿਕਾਰ ਉਹਦਾ ਵਿਕਣ ਲੱਗ ਪਿਆ। ਚਾਰ ਆਨੇ ਮਿਲਣ ਲੱਗ ਪਏ। ਉਸ ਮਾਇਆ ਦਾ ਹੁਣ ਇਹ ਅੰਨ ਖਰੀਦ ਕੇ ਲਿਆਉਂਦਾ। ਹੁਣ ਅੰਨ ਖਾਂਦੇ ਆ, ਭੋਜਨ ਪਦਾਰਥ ਛਕਦੇ ਆ। ਉਸ ਦੇ ਦਿਨ ਚੰਗੇ ਬੀਤਣ ਲੱਗੇ। ਰਹਿੰਦਾ ਭਾਵੇਂ ਝੁੱਗੀ ਦੇ ਵਿੱਚ ਹੀ ਸੀ, ਪਰ ਫਿਰ ਵੀ ਕੁਝ ਸੁੱਖ ਅਨੁਭਵ ਕਰਨ ਲੱਗਿਆ। ਕਾਲ ਮਹਾਬਲੀ ਹੈ, ਕਾਲ ਦੀ ਮਾਰ ਤੋਂ ਕੋਈ ਨਹੀਂ ਬਚਦਾ। ਜੋ ਦਿਸਦਾ ਹੈ, ਸਭ ਚੱਲਣਹਾਰ ਹੈ। ਸਭ ਦੇ ਕਾਰਜ ਅਧੂਰੇ ਹੀ ਰਹਿ ਜਾਂਦੇ ਆ, ਕਾਰਜ ਪੂਰੇ ਤਾਂ ਕਿਸੇ ਦੇ ਨਹੀਂ ਹੁੰਦੇ।
ਜਦੋਂ ਕਾਲ ਆਉਂਦਾ ਹੈ ਤਾਂ ਸਾਰੇ ਕੰਮ ਧਰੇ ਧਰਾਏ ਰਹਿ ਜਾਂਦੇ ਆ। ਕਾਲ ਦਾ ਭਾਰੀ ਹੱਥ ਹਰੇਕ ਦੇ ਸਿਰ ਦੇ ਉੱਪਰ ਰੱਖਿਆ ਜਾਂਦਾ ਹੈ। ਅਜਾਮਲ ਦਾ ਵੀ ਅੰਤਕਾਲ ਆ ਗਿਆ, ਉਹ ਬਿਮਾਰ ਪੈ ਗਿਆ ਤੇ ਬਿਮਾਰ ਵੀ ਬਹੁਤ ਜ਼ਿਆਦਾ ਪੈ ਗਿਆ। ਬੜੀ ਕਸ਼ਟ ਵਾਲੀ ਬਿਮਾਰੀ ਚਿੰਬੜ ਗਈ। ਇੱਕ ਦਿਨ ਐਸਾ ਆਇਆ ਜਦੋਂ ਉਸ ਨੂੰ ਲੱਗਿਆ ਵੀ ਬਸ ਹੁਣ ਮੇਰੀਆਂ ਅੱਖਾਂ ਮੀਟੀਆਂ ਜਾਣੀਆਂ, ਮੈਂ ਮਰ ਜਾਣਾ ਹੈ। ਜਮਦੂਤ ਖਲੋਤੇ ਨਜ਼ਰ ਆਉਣ ਲੱਗੇ, ਨਰਕਾਂ ਦੀ ਅੱਗ ਬਲਦੀ ਹੋਈ ਦਿਸਣ ਲੱਗੀ। ਉਹ ਭਿਆਨਕ ਰੂਪ ਵਿੱਚ ਸੀ, ਉਸ ਦੀ ਦਸ਼ਾ ਬੜੀ ਡਰਾਉਣੀ ਸੀ। ਨਰਕਾਂ ਦੀ ਝਾਕੀ ਦੇਖ ਕੇ ਅੰਤਕਾਲ ਨੇੜੇ ਆਇਆ ਜਾਣ ਕੇ ਉਹਨੇ ਉੱਚੀ ਉੱਚੀ ਪੁਕਾਰਿਆ, ਨਾਰਾਇਣ ਨਾਰਾਇਣ, ਜਮਦੂਤ ਮੈਨੂੰ ਲੈ ਚੱਲੇ, ਮੈਨੂੰ ਬਚਾ ਲੈ, ਹੇ ਨਾਰਾਇਣ ਮੈਨੂੰ ਬਚਾ ਲੈ। ਅਜਾਮਲ ਪਾਪੀ ਨੇ ਤਾਂ ਆਵਾਜ਼ ਤਾਂ ਆਪਦੇ ਪੁੱਤਰ ਨੂੰ ਦਿੱਤੀ ਸੀ, ਨਾਰਾਇਣ, ਪਰ ਪੁੱਤਰ ਸ਼ਬਦ ਨਾ ਵਰਤਿਆ। ਇਹ ਨਾ ਕਿਹਾ ਵੀ ਪੁੱਤਰ ਨਾਰਾਇਣ ਮੈਨੂੰ ਬਚਾ ਲੈ। ਨਾਰਾਇਣ ਸ਼ਬਦ ਵਰਤੀ ਗਿਆ ਇਕੱਲਾ। ਨਾਰਾਇਣ ਸ਼ਬਦ ਪਰਮਾਤਮਾ ਨੂੰ ਕਹਿੰਦੇ ਆ। ਸੋ ਉਹਦੀ ਆਵਾਜ਼ ਪਰਮਾਤਮਾ ਦੇ ਚਰਨਾਂ 'ਚ ਪਹੁੰਚੀ ਤੇ ਸੱਚ ਹੀ ਉਸ ਦੀ ਕਲਿਆਣ ਹੋ ਗਈ। ਜਿਉਂ ਹੀ ਉਸਨੇ ਨਾਰਾਇਣ ਕਿਹਾ, ਤਿਉਂ ਹੀ ਧਰਮਰਾਜ ਦੇ ਜਮਦੂਤ ਪਾਸੇ ਹਟ ਗਏ। ਰੋਸ਼ਨੀ ਹੋਈ, ਨਰਸਿੰਘੇ ਵੱਜੇ, ਸ਼ੰਖ ਵੱਜੇ। ਉਧਰੋਂ ਆਤਮਾ ਨੇ ਸਰੀਰ ਨੂੰ ਛੱਡਿਆ ਤੇ ਉਧਰੋਂ ਫੁੱਲਾਂ ਦਾ ਵਿਮਾਨ ਉਹਨੂੰ ਲੈਣ ਵਾਸਤੇ ਆਇਆ। ਅਜਾਮਲ ਦੀ ਰੂਹ ਸਵਰਗਾਂ ਨੂੰ ਚਲੀ ਗਈ। ਨਾਰਾਇਣ ਕਹਿਣ ਨਾਲ ਅਜਾਮਲ ਪਾਪੀ ਤਰ ਗਿਆ। ਚੌਥੀ ਪਾਤਸ਼ਾਹੀ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਬਚਨ ਹੈ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਾਰਾਇਣ ਬੁਲਾਰੇ। ਮੇਰੇ ਠਾਕੁਰ ਕੇ ਮਨ ਭਾਏ ਭਾਵਣੀ, ਜਮ ਕੰਕਰ ਮਾਰ ਵਿਦਾਰੇ। ਅਜਾਮਲ ਨੇ ਆਪਣੇ ਪੁੱਤ ਨਾਲ ਪ੍ਰੀਤ ਕੀਤੀ। ਉਹਨੂੰ ਬੋਲ ਮਾਰਦਾ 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 ਅਖੀਰ ਰੱਬ ਨੂੰ ਆਵਾਜ਼ਾਂ ਮਾਰਨ ਲੱਗ ਪਿਆ।
ਫਿਰ ਪਰਮਾਤਮਾ ਦੇ ਮਨ ਵਿੱਚ ਪਰਮੇਸ਼ਰ ਨੂੰ ਉਹਦੀਆਂ ਆਵਾਜ਼ਾਂ ਭਾ ਗਈਆਂ। ਪਰਮੇਸ਼ਰ ਨੇ ਜਮ ਕੰਕਰ ਨੂੰ ਮਾਰ ਕੇ ਬਿਦਾਰ ਦਿੱਤਾ। ਸੋ ਸਾਧ ਸੰਗਤ ਜੀ, ਇਹ ਅਜਾਮਲ ਦਾ ਪ੍ਰਸੰਗ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਹਦੇ ਤੋਂ ਆਪਾਂ ਨੂੰ ਕੁਝ ਸਿੱਖਿਆ ਲੈਣ ਦੀ ਲੋੜ ਹੈ। ਪਹਿਲੀ ਸਿੱਖਿਆ ਤਾਂ ਇਹ ਆ ਕਿ ਜੇਕਰ ਕੋਈ ਵਿੱਦਿਆ ਹੋਵੇ ਤਾਂ ਮਨੁੱਖ ਨੂੰ ਮਾਣ ਮਿਲਦਾ ਹੈ। ਵਿੱਦਿਆ ਤੋਂ ਹੀਣਾ ਮਨੁੱਖ ਕਿਤੇ ਵੀ ਮਾਣ ਨਹੀਂ ਮਿਲਦਾ। ਜੇ ਕੋਈ ਹੱਥੀਂ ਕਿਰਤ ਕਰਨ ਜਾਣਦਾ, ਉਹ ਵੀ ਵਿੱਦਿਆ। ਕੁਛ ਪੜ੍ਹਨਾ ਜਾਣਦਾ, ਉਹ ਵੀ ਵਿੱਦਿਆ। ਕੁਛ ਸੁਣਾਉਣਾ ਜਾਣਦਾ, ਉਹ ਵੀ ਵਿੱਦਿਆ। ਪਰ ਗੁਰਬਾਣੀ ਕਹਿੰਦੀ ਹੈ, ਸਾਰੀ ਵਿੱਦਿਆ ਤੋਂ, ਸਾਰੀ ਪ੍ਰਕਾਰ ਦੀਆਂ ਵਿੱਦਿਆ ਤੋਂ ਵੱਡੀ ਵਿੱਦਿਆ ਪਰਮੇਸ਼ਰ ਦਾ ਨਾਮ ਹੈ। ਪ੍ਰਭ ਕੈ ਸਿਮਰਨ ਸਭ ਕਿਛ ਸੂਝੈ, ਗੁਰੂ ਅਰਜਨ ਦੇਵ ਮਹਾਰਾਜ ਦਾ ਬਚਨ ਹੈ। ਜਿਹੜਾ ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਕੋਈ ਰਾਮ ਜਪਦਾ ਹੈ, ਕੋਈ ਅੱਲਾ, ਕੋਈ ਵਾਹਿਗੁਰੂ, ਪਰਮੇਸ਼ਰ ਦਾ ਨਾਮ ਸਾਰੇ ਪ੍ਰਕਾਰ ਦੀ ਵਿੱਦਿਆ ਤੋਂ ਸਿਰਮੌਰ ਵਿੱਦਿਆ ਹੈ। ਹੋਰ ਭਾਵੇਂ ਕੁਛ ਵੀ ਨਾ ਆਉਂਦਾ ਹੋਵੇ, ਕੋਈ ਭਾਸ਼ਾ ਨਾ ਜਾਣਦਾ ਹੋਵੇ, ਕੋਈ ਡੂੰਘੀ ਕਥਾ ਨਾ ਜਾਣਦਾ, ਕੁਛ ਨਾ ਜਾਣਦਾ ਹੋਵੇ, ਇੱਕ ਪਰਮੇਸ਼ਰ ਦਾ ਨਾਮ ਜਪਦਾ ਹੋਵੇ, ਤਾਂ ਨਾਮ ਵਿੱਚ ਇੰਨੀ ਬਰਕਤ ਹੈ ਕਿ ਵੱਡੇ ਵੱਡੇ ਵਿਦਵਾਨ, ਧਨੀ ਮਨੁੱਖ, ਪੜ੍ਹੇ ਲਿਖੇ ਵਿਦਵਾਨ ਔਰ ਬਹੁਤ ਵੱਡੇ ਵੱਡੇ ਸ਼ਸਤਰਧਾਰੀ, ਜਿਨ੍ਹਾਂ ਦੇ ਕੋਲ ਵੱਡੀਆਂ ਤਾਕਤਾਂ ਹਨ, ਉਹ ਨਾਮ ਜਪਣ ਵਾਲਿਆਂ ਦੇ ਚਰਨਾਂ ਵਿੱਚ ਆ ਕੇ ਢਹਿ ਪੈਂਦੇ ਹਨ, ਨਮਸਕਾਰ ਕਰਦੇ ਆ। ਸੋ ਪਰਮੇਸ਼ਰ ਦਾ ਨਾਮ ਭਾਵੇਂ ਅਨਪੜ੍ਹ ਹੀ ਹੋਵੇ ਮਨੁੱਖ, ਵਾਹਿਗੁਰੂ ਤੇ ਉਹ ਵੀ ਜਪ ਸਕਦਾ ਹੈ। ਸਭ ਤੋਂ ਪਹਿਲੀ ਸਿੱਖਿਆ ਇਹ ਹੈ। ਦੂਸਰੀ ਸਿੱਖਿਆ ਇਹ ਮਿਲਦੀ ਹੈ ਕਿ ਜੇਕਰ ਸੰਸਾਰ ਵਿੱਚ ਕਿਸੇ ਮਨੁੱਖ ਕੋਲ ਕੋਈ ਵਿੱਦਿਆ ਹੋਵੇ, ਉਹਦਾ ਮਾਨ ਹੁੰਦਾ ਹੈ, ਪਰ ਕੇਵਲ ਵਿੱਦਿਆ ਨਾਲ ਗੱਲ ਨਹੀਂ ਬਣਦੀ, ਉਸ ਨੂੰ ਜੀਵਨ ਦੇ ਕੁਝ ਨਿਯਮ ਵੀ ਰੱਖਣੇ ਪੈਂਦੇ ਆ। ਜੇ ਅਜਾਮਲ ਕਲਾਵੰਤੀ ਦਾ ਵੇਸ਼ਵਾਗਾਮੀ ਨਾ ਹੋਇਆ ਹੁੰਦਾ ਤਾਂ ਉਸ ਨੂੰ ਰਾਜ ਮਹਿਲਾਂ ਵਿੱਚੋਂ ਕਿਹਨੇ ਕੱਢਣਾ ਸੀ? ਰਾਜ ਮਹਿਲਾਂ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਜਿਹੜਾ ਰਾਜਾ ਮੱਥਾ ਟੇਕਦਾ ਸੀ, ਉਹਨੇ ਹੁਕਮ ਦੇ ਦਿੱਤਾ, ਇਹਦੀ ਕੋਈ ਮਦਦ ਨਾ ਕਰੇ, ਤਿਆਗ ਦਿੱਤਾ। ਕਿਉਂ? ਵਿੱਦਿਆ ਤਾਂ ਸੀ, ਵਿੱਦਿਆ ਤਾਂ ਨਹੀਂ ਘਟੀ ਸੀ, ਵਿੱਦਿਆ ਤਾਂ ਉਨੀ ਸੀ, ਪਰ ਜੀਵਨ ਦੇ ਵਿੱਚ ਵਿਭਚਾਰੀ ਹੋ ਗਿਆ ਸੀ। ਅਗਲੀ ਸਿੱਖਿਆ ਮਿਲਦੀ ਹੈ ਕਿ ਜੀਵਨ ਵਿੱਚ ਕਿੰਨਾ ਵੀ ਦੁੱਖ ਆਵੇ, ਦੁੱਖ ਦੇ ਕੱਟੇ ਜਾਣ ਦੀ ਸੰਭਾਵਨਾ ਹੁੰਦੀ ਹੈ। ਦੁੱਖ ਕੱਟਿਆ ਜਾ ਸਕਦਾ ਹੈ। ਕੱਟਿਆ ਕਿਵੇਂ ਗਿਆ? ਜਿਵੇਂ ਰੱਬ ਦੇ ਪਿਆਰੇ ਸਾਧੂਆਂ ਦੀ ਸੇਵਾ ਕੀਤੀ, ਭਾਵੇਂ ਕੁਝ ਭੁੱਜੇ ਛੋਲੇ ਤੇ ਗੁੜ ਹੀ ਦਿੱਤਾ ਛਕਣ ਵਾਸਤੇ, ਪਰ ਦਿੱਤਾ ਸ਼ਰਧਾ ਭਾਵਨਾ ਤੇ ਪ੍ਰੇਮ ਨਾਲ, ਇੱਛਾ ਰੱਖ ਕੇ ਮਨ ਵਿੱਚ, ਜਿਨ੍ਹਾਂ ਦੀ ਸੇਵਾ ਕਰੀਏ ਸੌਖੇ ਹੋ ਜਾਵਾਂਗੇ। ਸੇਵਾ ਵੀ ਕਰੀਏ, ਜੇ ਮਨ ਦੀ ਭਾਵਨਾ ਸ਼ੁੱਧ ਨਾ ਹੋਵੇ, ਫਿਰ ਸੇਵਾ ਕੀਤੀ ਵੀ ਬਿਰਥਾ ਜਾਂਦੀ ਹੈ। ਅੱਜ ਵੇਖੋ ਜਗਤ ਵਿੱਚ ਸੰਗਤ ਜੀ ਨਿਗਾਹ ਮਾਰ ਕੇ, ਕਿੰਨੀ ਦੁਨੀਆ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸੀਤਾਂ 'ਚ ਜਾਂਦੀ ਹੈ, ਭੀੜਾਂ ਲੱਗੀਆਂ ਨੇ, ਕਿਤੇ ਥਾਂ ਹੈ, ਤਿਲ ਸਿੱਟਣ ਨੂੰ ਥਾਂ ਨਹੀਂ। ਪਰ ਜ਼ਿਆਦਾਤਰ ਕਿਸੇ ਬਿਰਲੇ ਟਾਵੇਂ ਨੂੰ ਛੱਡ ਕੇ ਦੇਖਾ ਦੇਖੀ, ਰੀਸੋ ਰੀਸੀ ਲੋਕੀ ਤੁਰੇ ਜਾਂਦੇ ਆ ਅਚੇਤ, ਮਨ ਵਿੱਚ ਵਿਚਾਰ ਕੋਈ ਨਹੀਂ, ਸ਼ੁੱਧ ਭਾਵਨਾ ਕੋਈ ਨਹੀਂ। ਬਸ ਗਏ ਪੁੱਠੇ ਮੁੜ ਆਏ, ਗਏ ਪੁੱਠੇ ਮੁੜ ਆਏ, ਆਉਣਾ ਜਾਣਾ ਕਰ ਰਹੇ ਆ ਲੋਕ। ਇੱਕੋ ਹੀ ਬੰਦਾ, ਪੁਰਾਣੇ ਸਮਿਆਂ ਦੇ ਵਿੱਚ ਇਹ ਲੋਕਾਂ ਦੀ ਮਰਜ਼ਾਦਾ ਹੁੰਦੀ ਸੀ ਬਈ ਜੇਕਰ ਕੋਈ ਮਨੁੱਖ ਕਿਸੇ ਦੀ ਮੌਤ ਤੇ ਜਾਵੇ ਤਾਂ ਉਹ ਮਨੁੱਖ ਫਿਰ ਕਿਸੇ ਸ਼ੁਭ ਥਾਂ ਤੇ ਨਹੀਂ ਜਾਂਦਾ ਸੀ। ਕਿਸੇ ਦੇ ਵਿਆਹ ਸ਼ਾਦੀ ਨਹੀਂ ਜਾਣਾ ਸੀ, ਕਿਸੇ ਦੇ ਧੀ ਪੁੱਤਰ ਦਾ ਜਨਮ ਹੁੰਦਾ ਉੱਥੇ ਨਹੀਂ ਜਾਣਾ ਸੀ, ਮਤਲਬ ਹੋਰ ਚੰਗੇ ਥਾਂ ਤੇ ਨਹੀਂ ਸੀ ਜਾਣਾ ਜਿਹੜਾ ਕਿਸੇ ਮ੍ਰਿਤਕ ਪ੍ਰਾਣੀ ਦੇ ਮਗਰੋਂ ਆਇਆ ਹੋਵੇ ਜਾਂ ਮ੍ਰਿਤਕ ਪ੍ਰਾਣੀ ਦੇ ਬੈਠਾ ਹੋਵੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਇਹ ਸੀ ਕਿ ਮਨੁੱਖ ਇੱਕ ਕਿਸਮ ਦੀ ਦਸ਼ਾ ਵਿੱਚ ਰਹਿੰਦਾ, ਮੌਤ ਤੇ ਗਿਆ, ਮਨ ਵਿੱਚ ਵੈਰਾਗ ਹੀ ਆ ਬਸ। ਹੁਣ ਇੱਕ ਮਨੁੱਖ ਇੱਕ ਦਿਨ ਵਿੱਚ 5-5, 10-10 ਥਾਵਾਂ ਤੇ ਜਾਂਦਾ ਹੈ। ਵਿਆਹਾਂ ਵਿੱਚ ਵੀ ਜਾਂਦਾ, ਗਿੱਧਾ ਭੰਗੜਾ ਵੀ ਪਾਈ ਜਾਂਦੇ ਆ। 15 ਮਿੰਟਾਂ ਬਾਅਦ ਕਿਸੇ ਦੇ ਮਰੇ ਤੇ ਵੀ ਜਾ ਵੜਦਾ, ਉਹੀ 2 ਘੰਟਿਆਂ ਬਾਅਦ ਕਿਸੇ ਦੇ ਧੀ ਪੁੱਤ ਦਾ ਜਨਮ ਹੋਇਆ, ਉਹਦੇ ਵੀ ਜਾ ਵੜਦਾ। ਅੱਧੇ ਘੰਟੇ ਬਾਅਦ ਕਿਸੇ ਦੇ ਕਹਿਰ ਦੀ ਮੌਤ ਹੋ ਗਈ, ਉੱਥੇ ਜਾ ਕੇ ਅੱਖਾਂ ਨੂੰ ਥੁੱਕ ਵੀ ਲਾਈ ਜਾਂਦਾ। ਤੇ ਘੰਟੇ 2 ਘੰਟਿਆਂ ਬਾਅਦ ਕਿਤੇ ਕੋਈ ਸ਼ੁਭ ਕਰਮ ਹੋ ਰਿਹਾ ਤੇ ਉੱਥੇ ਜਾ ਕੇ ਵੀ ਹਾਜ਼ਰੀ ਭਰੀ ਜਾਂਦਾ ਹੈ। ਇੱਕੋ ਹੀ ਮਨੁੱਖ ਇੱਕ ਦਿਨ ਵਿੱਚ 10-10 ਕਿਸਮ ਦੀ ਐਕਟਿੰਗ ਕਰਦਾ, 10-10 ਕਿਸਮ ਦੀ, ਜਿਹਦੇ ਕਰਕੇ ਮਨ ਦੀ ਭਾਵਨਾ ਖਤਮ ਹੋ ਗਈ। ਗੁਰਦੁਆਰੇ ਜਾਂਦਾ ਮਨੁੱਖ ਵੀ ਗੁਰਦੁਆਰੇ ਨਹੀਂ ਜਾ ਰਿਹਾ, ਆਉਣ ਜਾਣ ਜ਼ਰੂਰ ਕਰ ਰਿਹਾ। ਜਿਵੇਂ ਕੋਹਲੂ ਦਾ ਬਲਦ ਹੈ ਜਿਹੜਾ, ਪੁਰਾਣੇ ਸਮਿਆਂ ਦੇ ਵਿੱਚ, ਅੱਜ ਤੇ ਮਸ਼ੀਨਾਂ ਨਾਲ ਘਾਣੀ ਕੱਢੀ ਜਾਂਦੀ ਹੈ, ਪੁਰਾਣੇ ਸਮਿਆਂ 'ਚ ਬਲਦ ਜੋੜਿਆ ਜਾਂਦਾ ਕੋਹਲੂ ਅੱਗੇ, ਬਲਦ ਖਿੱਚਦਾ ਕੋਹਲੂ ਨੂੰ, ਫਿਰ ਕੋਹਲੂ ਤੇਲ ਕੱਢਦਾ। ਕੋਹਲੂ ਦਾ ਬਲਦ ਸਵੇਰ ਤੋਂ ਸ਼ਾਮ ਤੱਕ ਗੋਲ-ਗੋਲ ਘੁੰਮਦਾ ਰਹਿੰਦਾ ਤੇ ਬਲਦ ਨੂੰ ਐਂ ਲੱਗਦਾ ਵੀ ਮੈਂ ਹਜ਼ਾਰਾਂ ਮੀਲ ਪੰਧ ਤੈਅ ਕਰਤਾ, ਕਿਉਂਕਿ ਤੁਰਦਾ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਰੀ ਜਾਂਦਾ, ਤੁਰੀ ਜਾਂਦਾ। ਪਰ ਤੁਸੀਂ ਸਾਰੇ ਸਿਆਣੇ ਬੈਠੇ ਹੋ, ਇਹ ਸੋਚੋ ਮਨ ਵਿੱਚ ਕਿ ਤੁਰਿਆ ਤਾਂ ਕੋਹਲੂ ਦਾ ਬਲਦ ਸਵੇਰ ਤੋਂ ਸ਼ਾਮ ਤੱਕ ਰਹਿੰਦਾ ਸੀ, ਪਰ ਇਹ ਸੋਚੋ ਵੀ ਫਾਸਲਾ ਕਿੰਨਾ ਤੈਅ ਕਰਦਾ ਸੀ? ਬਿਲਕੁਲ ਵੀ ਨਹੀਂ। ਜਿੱਥੇ ਖੜਾ ਹੁੰਦਾ ਸੀ ਉੱਥੇ ਹੀ ਰਹਿੰਦਾ ਬਸ। ਘੁੰਮੀ ਸਾਰਾ ਦਿਨ ਜਾਂਦਾ, ਪਰ ਫਾਸਲਾ ਬਿਲਕੁਲ ਵੀ ਤੈਅ ਨਹੀਂ ਸੀ ਹੁੰਦਾ। ਕੋਹਲੂ ਦੇ ਬਲਦ ਵਾਲਾ ਕੰਮ ਹੈ। ਜ਼ੋਰ ਬਹੁਤ ਲਾਉਣੇ ਆ, ਮੱਥਾ ਬੜਾ ਮਾਰਦੇ ਆ, ਪੈਸੇ ਬਹੁਤ ਖਰਚ ਕਰਦੇ ਆ। ਲੋਕੀ ਪਹਿਲਾਂ ਅਖੰਡ ਪਾਠ ਸਾਹਿਬ ਕਰਾ ਲੈਂਦੇ, ਮੁੰਡੇ ਦਾ ਜਨਮ ਦਿਨ ਹੈ, 11 ਵਜੇ ਨੂੰ ਮਹਾਰਾਜ ਵਿਦਾ ਕਰ ਦਿੰਦੇ ਨੇ, 11:30 ਵਜੇ ਡੀਜੇ ਚੱਲ ਪੈਂਦਾ, ਨਾਲ ਦਾਰੂ ਚੱਲ ਪੈਂਦੀ ਹੈ। ਮਹਾਰਾਜ ਨੇ ਬਾਣੀ 'ਚ ਵਚਨ ਕਿਹਾ, ਜੇ ਇੱਕ ਬਿਖ ਅਗਾਹਾਂ ਭਰੇ, 10 ਬਿਖਾਂ ਪਿਛਾਹਾਂ ਜਾਏ। ਬਿਖ ਕਹਿੰਦੇ ਆ ਕਦਮ ਨੂੰ। ਕੋਈ ਪੁੰਨਦਾਨ ਕਰਕੇ ਇੱਕ ਕਦਮ ਅੱਗੇ ਨੂੰ ਤੁਰਿਆ ਬੰਦਾ, ਤਰੱਕੀ ਕੀਤੀ। ਪੁੰਨਦਾਨ ਕਰਕੇ ਹਜੇ ਹਟੇ ਨਹੀਂ ਹੁੰਦੇ, ਪਹਿਲਾਂ ਹੀ ਗੰਦੇ ਮੰਦੇ ਗੀਤ, ਸ਼ਰਾਬ ਕਬਾਬ ਚੱਲ ਪੈਂਦੀ ਹੈ। 10 ਕਦਮਾਂ ਪੁੱਠਾ ਮੁੜ ਗਿਆ, ਮਹਾਰਾਜ ਕਹਿੰਦੇ 10 ਬਿਖਾਂ ਪਿਛਾਹਾਂ ਜਾਏ। ਅੱਜ ਦੇ ਬੰਦੇ ਦਾ ਆਹ ਹਾਲ ਹੈ। ਗੁਰਦੁਆਰਿਆਂ, ਮੰਦਰਾਂ, ਮਸੀਤਾਂ ਵਿੱਚ ਲੱਗੀ ਹੋਈ ਭੀੜ ਨੂੰ ਵੇਖ ਕੇ ਇਹ ਨਾ ਸਮਝ ਲੈਣਾ ਕਿਤੇ ਕਿ ਕਿੰਨੇ ਧਰਮੀ ਲੋਕ ਇਕੱਠੇ ਹੋਏ ਫਿਰਦੇ ਆ। ਨਾ, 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 ਨਾ। ਧਰਮੀ ਤਾਂ ਬਿਰਲੇ ਟਾਵੇਂ ਹੁੰਦੇ ਆ, ਔਰ ਜ਼ਿਆਦਾ ਭੀੜ ਦੇ ਵਿੱਚ ਸਿਆਣੇ ਲੋਕ ਨਹੀਂ ਹੁੰਦੇ। ਇਹ ਵੀ ਨੋਟ ਕਰਨ ਵਾਲੀ ਗੱਲ ਹੈ। ਜ਼ਿਆਦਾ ਭੀੜ ਵਿੱਚ ਸਿਆਣੇ ਲੋਕ ਨਹੀਂ ਹੁੰਦੇ ਤੇ ਸਿਆਣੇ ਲੋਕਾਂ ਦੀ ਜ਼ਿਆਦਾ ਭੀੜ ਨਹੀਂ ਹੁੰਦੀ। ਇਹ ਗੱਲ ਨਿਸ਼ਚਿਤ ਆ। ਸਿਆਣੇ ਲੋਕਾਂ ਦੀ ਜ਼ਿਆਦਾ ਭੀੜ ਨਹੀਂ ਹੁੰਦੀ ਤੇ ਭੀੜ ਵਿੱਚ ਜ਼ਿਆਦਾ ਸਿਆਣੇ ਲੋਕ ਨਹੀਂ ਹੁੰਦੇ। ਤੁਸੀਂ ਕਿਤੇ ਮਰਜ਼ੀ ਨਿਗਾਹ ਮਾਰ ਕੇ ਵੇਖ ਲਓ, ਜਿੱਥੇ ਜ਼ਿਆਦਾ ਇਕੱਠ ਹੋਵੇਗਾ, ਵੱਡੀ ਭੀੜ ਹੋਏਗੀ, ਉੱਥੇ ਤੁਹਾਨੂੰ ਵਿਦਵਾਨ, ਜ਼ਿਆਦਾ ਸਿਆਣੇ ਮਨੁੱਖ ਨਹੀਂ ਮਿਲਣਗੇ ਤੁਹਾਨੂੰ। ਸੋ ਇਸ ਕਰਕੇ ਇਹ ਸਮਝ ਲੈਣਾ ਕਿ ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ ਬਹੁਤ ਵੱਡੀਆਂ ਭੀੜਾਂ ਜੁੜਦੀਆਂ ਨੇ, ਵੀ ਲੋਕ ਤਾਂ ਬੜੇ ਧਰਮੀ ਬਣ ਗਏ। ਸਾਧ ਸੰਗਤ ਜੀ, ਇਹ ਸਾਡਾ ਭੁਲੇਖਾ। ਉਹੀ ਬੰਦਾ ਸਵੇਰੇ ਗੁਰਦੁਆਰੇ ਜਾਂਦਾ, ਸ਼ਾਮ ਨੂੰ ਠੇਕੇ ਤੇ ਤੁਰਿਆ ਫਿਰਦਾ। ਸਿਆਣਾ ਕਿਹੜਾ ਬਣ ਗਿਆ? ਇਸ ਕਰਕੇ ਇਹਦੇ ਤੋਂ ਮੱਤ ਲੈਣੀ।
ਕਿ ਜੇ ਕਿਤੇ ਕੋਈ ਜ਼ਿੰਦਗੀ 'ਚ ਮਾੜਾ ਕਰਮ ਬੀਜਿਆ ਜਾਵੇ, ਫਿਰ ਸ਼ੁੱਧ ਭਾਵਨਾ ਦੇ ਨਾਲ ਕਿਸੇ ਰੱਬ ਦੇ ਪਿਆਰੇ ਦੀ ਸੇਵਾ ਹੋ ਜੇ, ਰੱਬ ਦੇ ਪਿਆਰੇ ਦੀ ਸੇਵਾ ਦੇ ਵਿੱਚੋਂ ਫਿਰ ਬਰਕਤ ਪੈ ਜਾਂਦੀ ਹੈ, ਕੋਈ ਨਾ ਕੋਈ ਜੁਗਤ ਮਿਲ ਜਾਂਦੀ ਹੈ, ਜੁਗਤੀ ਤੋਂ ਫਿਰ ਮੁਕਤੀ ਮਿਲ ਜਾਂਦੀ ਹੈ। ਜਿਵੇਂ ਅਜਾਮਲ ਨੂੰ ਮਿਲੀ, ਉਹਨਾਂ ਨੇ ਜੁਗਤ ਦਿੱਤੀ ਨਾ, ਪੁੱਤਰ ਦਾ ਨਾਮ ਨਰੈਣ ਰੱਖ ਦੀਂ। ਹੁਣ ਨਰੈਣ ਨਰੈਣ ਆਵਾਜ਼ਾਂ ਮਾਰਦਾ ਰਿਹਾ ਤੇ ਬਾਣੀ ਨੇ ਮੋਹਰ ਲਾ ਦਿੱਤੀ, ਅੰਤਕਾਲ ਜਮਦੂਤ ਜਮ ਕੰਕਰ ਭੱਜ ਗਏ, ਵਿਵਾਨ ਲੈਣ ਵਾਸਤੇ ਆਏ, ਸੱਚਖੰਡ ਦਾ ਵਾਸੀ ਬਣਿਆ। ਇਹ ਸਿੱਖਿਆ ਆਪਾਂ ਨੂੰ ਅਜਾਮਲ ਦੀ ਸਾਖੀ ਤੋਂ ਲੈਣੀ ਚਾਹੀਦੀ ਹੈ। ਸੋ ਸਰਬੱਤ ਸੰਗਤ ਦਾ ਧੰਨਵਾਦ। 17 ਸਾਖੀਆਂ ਹੁਣ ਤੱਕ ਆਪਾਂ ਸਰਵਣ ਕੀਤੀਆਂ ਨੇ। 18ਵੀਂ ਸਾਖੀ ਪਿੰਗਲਾ ਦੀ ਆ ਰਹੀ ਹੈ, ਪਿੰਗਲਾ ਦੀ ਕਥਾ। ਇਹ ਕੌਣ ਸੀ, ਕੀ ਇਹਦਾ ਜੀਵਨ ਸੀ, ਇਹ ਕੱਲ੍ਹ ਦੇ ਸਮੇਂ 'ਚ ਵਿਚਾਰਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।